ਭਾਤ ਪਹਿਤ ਅਰ ਲਾਪਸੀ ਕਰਕਰਾ ਕਾ ਸਾਰ। ਭਾਤ ਕਹਿੰਦੇ ਨੇ ਚੌਲਾਂ ਨੂੰ। ਆ ਗੱਲ ਵੱਲ ਗੌਰ ਕਰਿਓ ਜਰਾ, ਬਸ ਮੈਂ ਸਮਾਪਤੀ ਕਰ ਹੀ ਰਿਹਾ। ਚੌਲ, ਭਾਤ, ਪਹਿਤ, ਪਹਿਤ ਕਹਿੰਦੇ ਨੇ ਦਾਲ ਨੂੰ, ਅਰ ਲਾਪਸੀ, ਲਾਪਸੀ ਕਹਿੰਦੇ ਨੇ ਪਤਲਾ ਕੜਾਹ, ਕਰਕਰਾ ਕਾ ਸਾਰ, ਕਰਕਰਾ ਕਾ ਸਾਰ ਕਹਿੰਦੇ ਨੇ ਖਸਤਾ ਪੰਜੀਰੀ। ਉਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ। ਭਾਤ ਪਹਿਤ ਅਰ ਲਾਪਸੀ ਕਰਕਰਾ ਕਾ ਸਾਰ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਜਿਹੜਾ ਪੁਜਾਰੀ ਹੁੰਦਾ ਸੀ ਨਾ, ਉਹ ਪਤਾ ਕੀ ਕਰਦਾ ਸੀਗਾ? ਪੁਜਾਰੀ ਨੇ ਧਾਰਮਿਕ ਸਥਾਨ ਵਿੱਚ ਮੂਰਤੀ ਟਿਕਾਈ ਤੇ ਨਾਲੇ ਨਾ ਲੋਕਾਂ ਨੂੰ ਇਹ ਗੱਲ ਕਹਿੰਦਾ ਸੀ ਵੀ ਰੱਬ ਜੀ ਜਿਹੜੇ ਨੇ ਨਾ, ਉਹ ਚੌਲ ਮੰਗਦੇ ਨੇ, ਦਾਲ ਵੀ ਮੰਗਦੇ ਨੇ, ਇਹਨਾਂ ਨੂੰ ਪੰਜੀਰੀ ਲਿਆ ਕੇ ਦਿਓ, ਇਹਨਾਂ ਨੂੰ ਆਹ ਚੀਜ਼ਾਂ ਲਿਆ ਕੇ ਦਿਓ ਸਾਰੀਆਂ। ਹੁਣ ਇੱਕ ਮੂਰਤੀ ਜਿਹੜੀ ਹੈ ਉਹ ਤੇ ਖਾ ਨਹੀਂ ਸਕਦੀ। ਖਾ ਸਕਦੀ ਹੈ ਜੀ? ਦੱਸੋ ਜੀ, ਮੂਰਤੀ ਖਾ ਸਕਦੀ ਹੈ? ਇਸ ਕਰਕੇ ਪੁਜਾਰੀ ਨੇ ਇੱਕ ਗੱਲ ਆਖੀ ਵੀ ਮੂਰਤੀ ਤਾਂ ਜੀ ਖਾ ਨਹੀਂ ਸਕਦੀ, ਤੁਸੀਂ ਇਦਾਂ ਕਰੋ, ਤੁਸੀਂ ਸਾਰਾ ਸਮਾਨ ਇੱਥੇ ਛੱਡ ਕੇ ਚੱਲ ਜਾਓ, ਜਦੋਂ ਤੁਸੀਂ ਜਾਓਗੇ ਨਾ, ਰੱਬ ਜੀ ਜਿਹੜੇ ਨੇ ਉਹ ਪਰਦੇ ਦੇ ਵਿੱਚ ਖਾਂਦੇ ਨੇ। ਉਹ ਮੂਰਤੀ ਨੂੰ ਰੱਬ ਕਹਿੰਦਾ ਸੀ ਵੀ ਰੱਬ ਜੀ ਜਿਹੜੇ ਨੇ ਉਹ ਪਰਦੇ ਦੇ ਵਿੱਚ ਖਾਂਦੇ ਨੇ, ਤੁਹਾਡੇ ਸਾਹਮਣੇ ਨਹੀਂ ਉਹਨਾਂ ਨੇ ਖਾਣੀ। ਤੇ ਸਾਡੇ ਸਾਧ ਬਾਬਿਆਂ ਨੇ ਵੀ ਤੇ ਐਵੇਂ ਆਖਿਆ ਨਾ ਵੀ ਤੁਸੀਂ ਵੀ ਜੀ ਘਰੋਂ ਦੀ ਰੋਟੀ ਤਿਆਰ ਕਰਕੇ ਲੈ ਕੇ ਆਓ ਸਾਡੇ ਡੇਰੇ ਦੇ ਵਿੱਚ, ਇੱਥੇ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋ ਕੇ ਰੋਟੀ ਖਾਂਦੇ ਨੇ, ਵੀ ਤੁਸੀਂ ਵੀ ਰੋਟੀ ਤਿਆਰ ਕਰਕੇ, ਪਰ ਤੁਹਾਡੇ ਸਾਹਮਣੇ ਨਹੀਂ ਖਾਣਗੇ, ਵੈਸੇ ਖਾਂਦੇ ਨੇ। ਗੁਰੂ ਗ੍ਰੰਥ ਸਾਹਿਬ 'ਚ ਵੀ ਪ੍ਰਗਟ ਹੋ ਜਾਂਦੇ ਨੇ। ਮੈਨੂੰ ਤਾਂ ਇਹ ਸਮਝ ਨਹੀਂ ਆਈ ਵੀ ਇੱਕ ਪਾਸੇ ਗੁਰੂ ਨਾਨਕ ਸਾਹਿਬ ਆਪ ਆਖਣ ਵੀ ਬਾਣੀ ਗੁਰੂ ਹੈ ਤੇ ਇੱਕ ਪਾਸੇ ਆਪ ਹੀ ਪ੍ਰਗਟ ਹੋਈ ਜਾਂਦੇ। ਸਾਡੇ ਸਾਧ ਬਾਬਿਆਂ ਨੇ ਟੁੱਟੀਆਂ ਫੁੱਟੀਆਂ ਸਾਖੀਆਂ ਪ੍ਰਚਾਰੀਆਂ, ਸਾਡੇ ਲੋਕਾਂ ਨੇ ਮੰਨ ਲਈਆਂ। ਖੈਰ, ਹੁਣ ਉਹ ਪੰਡਤ ਜੀ ਇਹ ਗੱਲ ਆਖਦੇ ਸੀ ਵੀ ਮੂਰਤੀ ਜਿਹੜੀ ਹੈ ਨਾ ਤੁਹਾਡੇ ਸਾਹਮਣੇ ਨਹੀਂ ਖਾਏਗੀ, ਬਾਅਦ ਚ ਖਾਂਦੀ ਹੈ। ਹੁਣ ਪੰਡਤ ਕਰਦਾ ਪਤਾ ਕੀ ਸੀਗਾ? ਜਦੋਂ ਲੋਕ ਲੈ ਕੇ ਆਉਂਦੇ ਸੀ ਨਾ, ਥੋੜ੍ਹਾ ਜਿਹਾ ਨਾ ਮੂਰਤੀ ਦੇ ਮੂੰਹ ਨੂੰ ਲਾ ਦਿੰਦਾ ਸੀ। ਕੋਈ ਵੀ ਮਿੱਠੀ ਚੀਜ਼ ਲੈ ਕੇ ਜਦੋਂ ਆਏ, ਮੰਨ ਲਓ ਪੰਜੀਰੀ ਲੈ ਕੇ ਆਏ, ਥੋੜ੍ਹੀ ਜਿਹੀ ਮੂਰਤੀ ਦੇ ਬੁੱਲਾਂ ਦੇ ਉੱਤੇ ਲਾ ਦੇਣੀ। ਹੁਣ ਜਦੋਂ ਚੱਲ ਜਾਣਾ ਨਾ ਉਹਨਾਂ ਲੋਕਾਂ ਨੇ ਜਿਹੜੇ ਚੀਜ਼ ਲੈ ਕੇ ਆਏ ਸੀ, ਇਹਨੇ ਬਾਅਦ ਚ ਪਤਾ ਕੀ ਕਰਿਆ ਕਰਨਾ? ਥੋੜ੍ਹੀ ਜਿਹੀ ਰੇਤ ਲਿਆ ਕਰਨੀ, ਛਾਰ ਲਿਆ ਕਰਨੀ, ਰੇਤ, ਇਹਨੇ ਰੇਤ ਲੈ ਕੇ ਨਾ ਉਹ ਬਾਅਦ ਬਾਅਦ ਵਿੱਚ ਮੂਰਤੀ ਦੇ ਬੁੱਲਾਂ ਤੇ ਉਹ ਲਾ ਦਿਆ ਕਰਨੀ। ਪਤਾ ਕਿਉਂ ਲਾਉਂਦਾ ਸੀ? ਕਿਉਂਕਿ ਜੇ ਮਿੱਠਾ ਲੱਗਾ ਰਹਿ ਗਿਆ ਤੇ ਹੋ ਸਕਦਾ ਕੀੜੀਆਂ ਚੜ੍ਹ ਜਾਣ, ਮਿੱਠਾ ਲੱਗਾ ਰਹਿ ਗਿਆ ਤੇ ਹੋ ਸਕਦਾ ਕੀੜੀਆਂ ਚੜ੍ਹ ਜਾਣ ਬੁੱਲਾਂ ਦੇ ਉੱਤੇ। ਤੇ ਜਿਹੜਾ ਰੱਬ ਕੀੜੀਆਂ ਨਹੀਂ ਭਜਾ ਸਕਦਾ ਉਹ ਸਾਨੂੰ ਕੀ ਕਰੂਗਾ? ਦੱਸੂ ਦੱਸੂਗਾ ਦੱਸੋ ਸਾਡੇ ਉੱਤੇ ਕੀ ਕਿਰਪਾ ਕਰੂਗਾ? ਤੇ ਉਹ ਬਾਅਦ ਚ ਉਹਦੇ ਛਾਰ ਲਾ ਦਿੰਦਾ ਸੀ, ਮਿੱਟੀ ਲਾ ਦਿੰਦਾ ਸੀ ਉਹਦੇ। ਹੁਣ ਜਿਹਨੂੰ ਰੱਬ ਕਹਿੰਦਾ ਨਾ, ਉਹਦੇ ਮੂੰਹ ਦੇ ਵਿੱਚ ਕੀ ਪਾ ਰਿਹਾ? ਸੁਆਹ। ਤੇ ਬਾਬਾ ਕਬੀਰ ਜੀ ਨੇ ਆਖਿਆ, ਭਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ, ਭੋਗਣ ਹਾਰੇ ਭੋਗਿਆ, ਭੋਗਣ ਹਾਰੇ ਭੋਗਿਆ। ਭਾ ਪੰਡਤ ਜੀ ਸਾਰਾ ਕੁਝ ਆਪ ਹੀ ਡਕਾਰ ਗਏ। ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਮੂਰਤ ਦੇ ਮੁਖ ਵਿੱਚ ਜਿਹੜੀ ਮੂਰਤੀ ਹੈ ਉਹਦੇ ਮੂੰਹ 'ਚ ਕੀ ਆਇਆ ਜੀ? ਕੇਵਲ ਛਾਰ, ਕੇਵਲ ਛਾਰ ਆਈ। ਅਖੀਰਲੇ ਬੰਦ ਵਿੱਚ ਆਖਦੇ ਨੇ, ਮਾਲਣ ਭੂਲੀ ਜਗ ਭੁਲਾਨਾ।
ਕਹਿੰਦੇ ਮਾਲਣ ਵੀ ਭੁੱਲੀ ਹੈ ਤੇ ਸਾਰੇ ਦਾ ਸਾਰਾ ਜਗਤ ਵੀ ਭੁੱਲਿਆ ਪਿਆ ਹੈ। ਸੱਚ ਦੀ ਵਿਚਾਰ ਕਿਸੇ ਨੂੰ ਨਹੀਂ ਪਤਾ। ਮਾਲਨ ਭੁੱਲੀ ਜਗ ਭੁਲਾਨਾ। ਪਰ ਬਾਬਾ ਕਬੀਰ ਜੀ ਨੇ ਇੱਕ ਗੱਲ ਬੜੀ ਪਿਆਰੀ ਆਖੀ, ਹਮ ਭੁਲਾਨੇ ਨਾਹੇ। ਕਹਿੰਦੇ ਪਰ ਮੈਂ ਨਹੀਂ ਭੁੱਲਿਆ, ਮੈਂ ਨਹੀਂ ਭੁੱਲਿਆ। ਮੈਂ ਕਿਵੇਂ ਨਹੀਂ ਭੁੱਲਿਆ? ਕਿਉਂਕਿ ਮੈਂ ਗੁਰੂ ਦਾ ਕਹਿਣਾ ਮੰਨ ਲਿਆ। ਕਹੋ ਕਬੀਰ ਹਮ ਰਾਮ ਰਾਖੇ। ਸਾਨੂੰ ਤਾਂ ਸਾਡੇ ਰੱਬ ਨੇ ਰੱਖ ਲਿਆ ਜੀ, ਬਚਾ ਲਿਆ, ਅਸੀਂ ਇਹਨਾਂ ਕਰਮ ਕਾਂਡਾਂ ਵਿੱਚ ਨਹੀਂ ਫਸੇ। ਕਹੋ ਕਬੀਰ ਹਮ ਰਾਮ ਰਾਖੇ, ਕਿਰਪਾ ਕਰੋ ਹਰ ਰਾਏ। ਹੇ ਮਾਲਕ ਜੀ, ਸਾਡੇ ਤੇ ਕਿਰਪਾ ਕਰੋ, ਅਸੀਂ ਇਹਨਾਂ ਕਰਮ ਕਾਂਡਾਂ ਤੋਂ ਬਚੇ ਰਹੀਏ। ਹੁਣ ਬਾਬਾ ਕਬੀਰ ਜੀ ਤੇ ਬਚ ਗਏ, ਤੇ ਜਿਹੜੇ ਉਹਨਾਂ ਦੀ ਬਾਣੀ ਨੂੰ, ਗੁਰੂ ਜੀ ਦੀ ਬਾਣੀ ਨੂੰ ਰੋਜ਼ਾਨਾ ਮੱਥਾ ਟੇਕਣ ਵਾਲੇ ਨੇ, ਹੁਣ ਫੈਸਲਾ ਆਪ ਕਰ ਲਿਓ ਵੀ ਆਪਾਂ ਬਚੇ ਆ ਜਾਂ ਨਹੀਂ ਬਚੇ। ਜੇ ਨਹੀਂ ਬਚੇ ਤੇ ਬਚ ਜਾਈਏ ਇਹਨਾਂ ਵਹਿਮਾਂ ਭਰਮਾਂ ਕਰਮ ਕਾਂਡਾਂ ਤੋਂ। ਜਦੋਂ ਆਪਾਂ ਇਹਨਾਂ ਵਹਿਮਾਂ ਭਰਮਾਂ ਤੋਂ ਬਾਹਰ ਹੋਵਾਂਗੇ, ਜੀਵਨ ਸਾਡਾ ਆਪੇ ਸੋਹਣਾ ਬਣ ਜਾਣਾ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਨਾ ਇੱਕ ਆਖਰੀ ਗੱਲ ਕਹਿ ਕੇ ਮੈਂ ਆਪ ਜੀ ਤੋਂ ਖਿਮਾ ਲੈ ਰਿਹਾ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਨਾ ਇੱਕ ਗੱਲ ਬੜੀ ਪਿਆਰੀ ਲਿਖੀ। ਇਹ ਸ਼ਬਦ ਦੇ ਜਦੋਂ ਉਹਨਾਂ ਨੇ ਅਰਥ ਕੀਤੇ ਨਾ, ਥੱਲੇ ਇੱਕ ਨੋਟ ਦਿੱਤਾ ਉਹਨਾਂ ਨੇ। ਉਹਨਾਂ ਨੇ ਆਖਿਆ ਵੀ ਜਿਵੇਂ ਮੰਦਰਾਂ ਦੇ ਵਿੱਚ ਸਿਸਟਮ ਚੱਲਦਾ ਸੀ ਨਾ, ਵੀ ਲੋਕੀ ਚੀਜ਼ਾਂ ਲੈ ਕੇ ਆਉਂਦੇ ਸੀ, ਇਸੇ ਤਰ੍ਹਾਂ ਦਾ ਸਿਸਟਮ ਜਿਹੜਾ ਕੁਝ ਗੁਰਦੁਆਰੇ ਵਿੱਚ ਵੀ ਚੱਲ ਪਿਆ। ਵੀ ਜਦੋਂ ਆਪਾਂ ਲੰਗਰ ਤਿਆਰ ਕਰਦੇ ਆ ਨਾ, ਕਈ ਥਾਵਾਂ ਦੇ ਉੱਤੇ ਤੁਸੀਂ ਵੇਖਿਆ ਹੋਵੇਗਾ, ਉਹ ਥਾਲੀ ਦੇ ਵਿੱਚ ਥੋੜ੍ਹੀ ਜਿਹੀ ਸਬਜ਼ੀ ਲਿਆ ਕੇ, ਥੋੜ੍ਹੇ ਜਿਹੇ ਚੌਲ, ਨਾਲ ਦੋ ਪ੍ਰਸ਼ਾਦੇ, ਪਾਣੀ ਦਾ ਗਲਾਸ, ਉਹ ਵੀ ਲਿਆ ਕੇ ਨਾਲ ਰੱਖ ਦਿੰਦੇ ਨੇ। ਇੱਥੇ ਇਦਾਂ ਹੁੰਦਾ ਜਾਂ ਨਹੀਂ ਹੁੰਦਾ ਮੈਨੂੰ ਨਹੀਂ ਪਤਾ। ਤੇ ਜਦੋਂ ਫਿਰ ਕਿਰਪਾਨ ਭੇਟ ਕੀਤੀ ਜਾਂਦੀ ਹੈ, ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟ ਕੱਲੀ ਕਰਨ ਦਾ ਹੁਕਮ ਹੈ ਸਿੱਖ ਰਹਿਤ ਮਰਿਆਦਾ ਵਿੱਚ, ਬਾਕੀ ਕਿਸੇ ਨੂੰ ਨਹੀਂ, ਨਾ ਲੱਡੂ ਨੂੰ, ਨਾ ਬੂੰਦੀ ਨੂੰ, ਨਾ ਜਿਹੜੇ ਪ੍ਰਸ਼ਾਦੇ ਨੂੰ, ਹੋਰ ਕਿਸੇ ਚੀਜ਼ ਨੂੰ ਕਿਰਪਾਨ ਭੇਟ ਨਹੀਂ ਹੋ ਸਕਦੀ, ਕੇਵਲ ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟ ਹੋ ਸਕਦੀ। ਪਰ ਉਦੋਂ ਕੀ ਕੀਤਾ ਜਾਂਦਾ, ਜਦੋਂ ਰੋਟੀ ਸਬਜ਼ੀ ਦਾਲ ਲਿਆ ਕੇ ਰੱਖੀ, ਉਹ ਦਾਲ 'ਚ ਵੀ ਕਿਰਪਾਨ ਫੇਰ ਦੇਣੀ ਹੈ, ਸਬਜ਼ੀ 'ਚ ਵੀ ਫੇਰ ਦੇਣੀ, ਰੋਟੀਆਂ 'ਚ ਵੀ ਫੇਰ ਦੇਣੀ, ਪਾਣੀ 'ਚ ਵੀ ਫੇਰ ਦੇਣੀ, ਜੇ ਚਾਹ ਆਈ ਤਾਂ ਚਾਹ 'ਚ ਵੀ ਫੇਰ ਛੱਡਣੀ ਹੈ, ਵੀ ਸਾਰੇ 'ਚ ਕਿਰਪਾਨ ਫੇਰ ਦੇਣੀ। ਇਹ ਜਿਹੜੀ ਮਨਮਤ ਚੱਲ ਪਈ ਹੈ ਸਾਡੇ ਵਿੱਚ, ਇਸ ਤੋਂ ਅਸੀਂ ਬਚੀਏ, ਕਿਉਂਕਿ ਕਿਰਪਾਨ ਭੇਟ ਕੇਵਲ ਤੇ ਕੇਵਲ ਕੜਾਹ ਪ੍ਰਸ਼ਾਦ ਨੂੰ ਹੋ ਸਕਦੀ ਹੈ। ਤੇ ਇੱਕ ਗੱਲ ਹੋਰ ਨੋਟ ਕਰਿਓ ਵੀ ਬਾਹਰ ਜਿਹੜਾ ਟੱਪ ਪਿਆ ਹੁੰਦਾ ਨਾ ਪ੍ਰਸ਼ਾਦਿਆਂ ਵਾਲਾ, ਉਹਦੇ ਵਿੱਚ ਤੇ ਬਹੁਤ ਪ੍ਰਸ਼ਾਦੇ, ਹਜ਼ਾਰ ਪ੍ਰਸ਼ਾਦਾ ਪਿਆ ਹੋਣਾ। ਇੱਥੇ ਅਸੀਂ ਦੋ ਪ੍ਰਸ਼ਾਦਿਆਂ ਨੂੰ ਤੇ ਕਿਰਪਾਨ ਭੇਟ ਕਰ ਦਿੱਤੀ, ਤੇ ਬਾਕੀ ਦੇ ਪ੍ਰਸ਼ਾਦੇ, ਥੋੜ੍ਹੀ ਜਿਹੀ ਦਾਲ ਨੂੰ ਤੇ ਕਿਰਪਾਨ ਭੇਟ ਹੋ ਗਈ, ਤੇ ਬਾਕੀ ਦੀ ਦਾਲ ਉਹ ਤੇ ਬਗੈਰ ਉੱਦਾਂ ਹੀ ਰਹਿ ਗਈ ਨਾ। ਇਸ ਕਰਕੇ ਜਦੋਂ ਲੰਗਰ ਤਿਆਰ ਕੀਤਾ ਜਾਵੇ ਨਾ, ਜਿੱਥੇ ਲੰਗਰ ਤਿਆਰ ਹੋਇਆ ਉੱਥੇ ਹੀ ਅਰਦਾਸ ਕਰ ਲਈ ਜਾਵੇ, ਉਸ ਲੰਗਰ ਨੂੰ ਗੁਰਦੁਆਰੇ ਵਿੱਚ ਲਿਆਉਣ ਦੀ ਲੋੜ ਨਹੀਂ। ਇੱਥੇ ਕੇਵਲ ਕੜਾਹ ਪ੍ਰਸ਼ਾਦ ਨੂੰ ਹੀ ਕਿਰਪਾਨ ਭੇਟਾ ਕੀਤੀ ਜਾ ਸਕਦੀ।